ਹਾਂਜੀ, ਜੈ ਗੁਰਦੇਵ, ਧੰਨ ਗੁਰਦੇਵ, ਗੁਰਪਿਆਰੀ ਸਾਹਿਬ।
ਬਾਬਾ ਜੀ
ਮੋਟਰਸਾਈਕਲ ਭਾਈ ਥੋੜੇ ਥੋੜੇ
ਇੱਥੇ ਇੱਥੇ
ਓਕੇ ਕਰ ਦੋ ਭਾਈ, ਹੋਇਆ।
ਬਾਹਰ ਨੂੰ ਸੈੱਟ ਕਰਿਓ ਜੀ। ਆਹ ਬਾਈਕ ਅੱਗੇ ਕਰ ਦਿਓ ਜੀ। ਕਿੰਨਾ ਦਾ
ਭਾਜੀ ਭਾਜੀ
ਠੀਕ ਆ? ਪਿੱਛੇ ਅੰਦਰ ਪਈਆਂ ਕਾਲੇ ਲਿਫਾਫੇ। ਹੰਸਰਾਜ ਜੀ ਆ ਜਾਓ।
ਭਾਜੀ
ਬਾਬਾ ਜੀ ਮਾੜੀ ਜੀ ਵੀ ਸ਼ੇਪ। ਚੇਅਰਮੈਨ ਸਾਹਿਬ ਸਾਡੇ ਆ ਜਾਓ ਜੀ, ਆ ਜਾਓ ਬਾਬਾ ਜੀ। ਜੋ ਬੋਲੇ ਸੋ ਨਿਰਭੈ, ਸਤਿਗੁਰੂ ਰਵਿਦਾਸ ਮਹਾਰਾਜ ਕੀ ਜੈ।
ਬਾਲੀ ਜੀ, ਬਾਲੀ ਇੱਧਰ ਇੱਧਰ ਧਿਆਨ ਦਿਓ। ਸਿੱਧੇ ਬਾਬਾ ਜੀ ਮਾੜੇ ਨਾਲ ਹੋ ਜਾਓ ਸਿੱਧੇ। ਹਾਂਜੀ ਬਾਬਾ ਜੀ, ਬਾਲੀ ਛੱਡ ਦੇ ਯਾਰ ਗੱਲਾਂ ਨੂੰ।
ਜੋ ਬੋਲੇ ਸੋ ਨਿਰਭੈ, ਸਤਿਗੁਰੂ ਰਵਿਦਾਸ ਮਹਾਰਾਜ ਕੀ ਜੈ। ਜੋ ਬੋਲੇ ਸੋ ਨਿਰਭੈ, ਅਮਰ ਸ਼ਹੀਦ ਸੰਤ ਰਮਾਨੰਦ ਮਹਾਰਾਜ ਕੀ ਜੈ। ਜੈ ਗੁਰਦੇਵ, ਧੰਨ ਗੁਰਦੇਵ ਜੀ। ਅੱਜ ਦੀ ਜੋ ਵਿਸ਼ਾਲ ਮਾਰਚ ਲੁਧਿਆਣੇ ਤੋਂ ਜਾਗਰਤੀ ਮਾਰਚ ਜਿਹੜੀ ਆ ਆਪਣੇ ਲੁਧਿਆਣੇ ਤੋਂ ਪੂਰੇ ਰਵਿਦਾਸੀਆ ਸਮਾਜ ਵੱਲੋਂ ਅਤੇ ਵੱਖ-ਵੱਖ ਸੰਸਥਾਵਾਂ ਵੱਲੋਂ ਇਸ ਦੇ ਸਹਿਯੋਗ ਦੇ ਨਾਲ ਸਾਰਿਆਂ ਦੇ ਨਾਲ ਔਰ ਸਾਡੇ ਬਹੁਤ ਹੀ ਪੂਜਣਯੋਗ ਸੰਤ ਮਹਾਂਪੁਰਸ਼ਾਂ ਦੇ ਸਹਿਯੋਗ ਦੇ ਨਾਲ ਜਿਹੜੇ ਇੱਥੇ ਚੱਲ ਕੇ ਆਏ ਨੇ, ਅਸੀਂ ਦਿਲ ਦੀਆਂ ਗਹਿਰਾਈਆਂ ਚੋਂ ਇਹਨਾਂ ਦਾ ਧੰਨਵਾਦ ਕਰਦੇ ਹਾਂ ਔਰ ਇਹਨਾਂ ਦੇ ਚਰਨਾਂ ਦੇ ਵਿੱਚ ਨਤਮਸਤਕ ਕਰਦੇ ਹਾਂ। ਜਿੱਥੇ ਅੱਜ ਅਮਰ ਸ਼ਹੀਦ ਸੰਤ ਰਮਾਨੰਦ ਮਹਾਰਾਜ ਨੂੰ ਸਮਰਪਿਤ ਜੋ ਦੂਸਰੀ ਵਿਸ਼ਾਲ ਸ਼ੋਭਾ ਯਾਤਰਾ ਮਾਰਚ ਜਿਹੜੀ ਆ ਉਹ ਡੇਰਾ ਸੱਚਖੰਡ ਬੱਲਾਂ ਤੱਕ ਜਾਵੇਗੀ ਔਰ ਸਾਡੇ ਆਗੂ ਸਾਹਿਬਾਨ ਸਾਰੇ ਹੀ ਸਾਡੇ ਮਹਾਂਪੁਰਸ਼ਾਂ ਦੀ ਅਗਵਾਈ ਵਿੱਚ ਜਾਵੇਗੀ। ਔਰ ਸਾਰੇ ਨੌਜਵਾਨ ਵੀਰਾਂ ਨੂੰ ਬੇਨਤੀ ਕਰਦਾ ਕਿ ਸਾਰਿਆਂ ਨੇ ਆਪਾਂ ਡਿਸਪਲਿਨ 'ਚ ਰਹਿਣਾ ਵਾ ਔਰ ਮਹਾਰਾਜ ਜੀ ਅਰਦਾਸ ਕਰਨਗੇ। ਜੈ ਗੁਰਦੇਵ, ਧੰਨ ਗੁਰਦੇਵ ਜੀ। ਜਿੰਨੇ ਵੀ ਮਹਾਂਪੁਰਸ਼ ਸਾਡੇ ਕੋਲੇ ਆਏ ਆ, ਅਸੀਂ ਦਿਲ ਦੀਆਂ ਗਹਿਰਾਈਆਂ 'ਚੋਂ ਧੰਨਵਾਦ ਕਰਦੇ ਆ ਔਰ ਇੱਕ ਇੱਕ ਕਦਮ ਸਿਰ ਮੱਥੇ ਤੇ ਚਰਨਾਂ ਦੇ ਵਿੱਚ ਨਮਨ ਕਰਦੇ ਆ।
ਮੈਂ ਤੂੰ ਮੂਹਰੇ ਹੋਈ ਜਾਂਦਾ ਸੀ।
ਹਰਸੋ ਹੀਰਾ ਛਾੜ ਕੇ ਕਰਹਿ ਆਨ ਕੀ ਆਸ, ਤੇ ਨਰ ਦੋਜਕ ਜਾਹੇਂਗੇ ਸਤ ਭਾਖੇ ਰਵਿਦਾਸ। ਐਸਾ ਚਾਹੂੰ ਰਾਜ ਮੈਂ ਜਹਾਂ ਮਿਲੇ ਸਭਨ ਕੋ ਅੰਨ, ਛੋਟ ਬੜੇ ਸਭ ਸੰਭ ਸੇ ਰਵਿਦਾਸ ਰਹੇ ਪ੍ਰਸੰਨ। ਸ੍ਰੀ ਰਾਗ ਤੋਹੀ ਮੋਹੀ ਮੋਹੀ ਤੋਹੀ ਅੰਤਰ ਕੈਸਾ, ਕਨਕ ਕਟਕ ਜਲ ਤਰੰਗ ਜੈਸਾ। ਜੋ ਪੈ ਹਮਨਾ ਪਾਪ ਕਰੰਤਾ ਅਹੇ ਅਨੰਤਾ, ਪਤਿਤ ਪਾਵਨ ਨਾਮ ਕੈਸੇ ਹੁੰਤਾ ਰਹਾਉ। ਤੁਮ ਜੋ ਨਾਇਕ ਅਛ ਹੋ ਅੰਤਰ ਜਾਮੀ, ਪ੍ਰਭ ਤੇ ਜਨ ਜਾਨੀਜੈ ਜਨ ਤੇ ਸੁਆਮੀ। ਸ਼ਰੀਰ ਆਰਾਧੈ ਮੋ ਕੋ ਵਿਚਾਰ ਦੇਹੂ, ਰਵਿਦਾਸ ਸੰਦਲ ਸਮਝਾਵੇ ਕਉ। ਜਪੋ ਜੀ ਸਤਨਾਮ ਸਤਨਾਮ ਸਤਨਾਮ। ਹਰ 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 ਖਰੇ, ਹਰ ਸਿਮਰਤ ਜਨ ਗਏ ਨਿਸਤਰ ਤਰੇ ਰਹਾਉ। ਹਰ ਕੇ ਨਾਮ ਕਬੀਰ ਉਜਾਗਰ, ਜਨਮ ਜਨਮ ਕੇ ਕਾਟੇ ਕਾਗਰ। ਨਿਮਤ ਨਾਮ ਦਿਓ ਦੂਧ ਪਿਆਇਆ, ਤਉ ਜਗ ਜਨਮ ਸੰਕਟ ਨਹੀਂ ਆਇਆ। ਜਨ ਰਵਿਦਾਸ ਰਾਮ ਰੰਗ ਰਾਤਾ, ਇਉ ਗੁਰ ਪ੍ਰਸਾਦ ਨਰਕ ਨਹੀਂ ਜਾਤਾ। ਜਪੋ ਜੀ ਸਤਨਾਮ ਸਤਨਾਮ ਸਤਨਾਮ। ਐਸੀ ਲਾਲ ਤੁਝ ਬਿਨ ਕੌਣ ਕਰੇ, ਗਰੀਬ ਨਵਾਜ ਗੁਸਈਆ ਮੇਰਾ ਮਾਥੇ ਛਤਰ ਧਰੇ ਰਹਾਉ। ਜਾਕੀ ਛੋਤ ਜਗਤ ਕੋ ਲਾਗੈ, ਤਾਪਰ ਤੁਹੀ ਢਰੈ। ਨੀਚ ਹੈ ਊਚ ਕਰੈ, ਮੇਰਾ ਗੋਬਿੰਦ ਕਾਹੂ ਤੇ ਨਾ ਡਰੈ। ਨਾਮਦੇਵ ਕਬੀਰ ਤਿਲੋਚਨ ਸਦਨਾ ਸੈਨ ਤਰੈ। ਕਹਿ ਰਵਿਦਾਸ ਸੁਨੋ ਰੇ ਸੰਤੋ, ਹਰ ਜੀਉ ਤੇ ਸਭੈ ਸਰੈ। ਜਪੋ ਜੀ ਸਤਨਾਮ ਸਤਨਾਮ ਸਤਨਾਮ।
ਧੰਨ ਧੰਨ ਸਤਿਗੁਰੂ ਰਵਿਦਾਸ ਜੀ ਮਹਾਰਾਜ ਜੀ, ਧੰਨ ਧੰਨ ਸਤਿਗੁਰੂ ਬਾਲਮੀਕ ਜੀ ਮਹਾਰਾਜ ਜੀ, ਸਤਿਗੁਰੂ ਕਬੀਰ ਜੀ ਮਹਾਰਾਜ ਜੀ, ਸਤਿਗੁਰੂ ਨਾਮਦੇਵ ਜੀ ਮਹਾਰਾਜ ਜੀ, ਸਤਿਗੁਰੂ ਸਦਨਾ ਜੀ ਮਹਾਰਾਜ ਜੀ, ਸਤਿਗੁਰੂ ਸੈਨ ਜੀ ਮਹਾਰਾਜ ਜੀ, ਬਾਬਾ ਫਰੀਦ ਜੀ ਮਹਾਰਾਜ ਜੀ, ਬਾਬਾ ਸ਼੍ਰੀ ਚੰਦ ਜੀ ਮਹਾਰਾਜ ਜੀ, ਸ਼੍ਰੀ ਰੰਕਾ ਜੀ ਮਹਾਰਾਜ, ਸ਼੍ਰੀ ਬੰਕਾ ਜੀ ਮਹਾਰਾਜ, ਸੰਤ ਮੀਰਾ ਬਾਈ ਜੀ ਮਹਾਰਾਜ, ਸੰਤ ਸਰਵਨਦਾਸ ਜੀ ਮਹਾਰਾਜ, ਸਭੇ ਮਹਾਪੁਰਸ਼ਾਂ ਦੇ ਪਾਵਨ ਚਰਨਾਂ ਦਾ ਕੀਤੀ ਸੇਵਾ ਕਿਰਤ ਦਾ ਧਿਆਨ ਧਰ ਕੇ ਸਭ ਸੰਗਤਾਂ ਜਪੋ ਜੀ ਸਤਨਾਮ ਸਤਨਾਮ ਸਤਨਾਮ। ਧੰਨ ਧੰਨ ਸੱਚੇ ਪਾਤਸ਼ਾਹ ਸਾਹਿਬ ਸਤਿਗੁਰੂ ਰਵਿਦਾਸ ਜੀ ਮਹਾਰਾਜ ਜੀ, ਹੇ ਅਕਾਲ ਪੁਰਖ ਪਰਮਾਤਮਾ ਅੰਤਰਜਾਮੀ ਜੀ ਮਹਾਰਾਜ ਜੀ, ਇਸ ਵੇਲੇ ਦੀ ਅਰਦਾਸ ਬੇਨਤੀ ਜੋਦੜੀ ਹੈ ਮਹਾਰਾਜ ਜੀ ਆਪ ਜੀ ਦੇ ਪਾਵਨ ਚਰਨਾਂ ਵਿੱਚ ਆਪ ਜੀ ਦੀਆਂ ਲਾਡਲੀਆਂ ਨਿਮਾਣੀਆਂ ਸੰਗਤਾਂ ਵੱਲੋਂ ਅੱਜ ਮਹਾਰਾਜ ਜੀ ਬੜੇ ਹੀ ਪਿਆਰ ਦੇ ਨਾਲ, ਸ਼ਰਧਾ ਵਿਸ਼ਵਾਸ ਉਤਸ਼ਾਹ ਦੇ ਨਾਲ ਕੌਮ ਦੇ ਅਮਰ ਸ਼ਹੀਦ ਸੰਤ ਰਾਮਾਨੰਦ ਜੀ ਮਹਾਰਾਜ, ਜਿਨ੍ਹਾਂ ਦੀ ਯਾਦ ਵਿੱਚ ਦੂਸਰਾ ਜਾਗਰਤੀ ਮਾਰਚ ਲੁਧਿਆਣੇ ਦੀ ਧਰਤੀ ਤੋਂ ਸੱਚੇ ਪਾਤਸ਼ਾਹ ਜੀ ਸ਼ੁਰੂ ਕੀਤਾ ਜਾ ਰਿਹਾ ਹੈ। ਤੋ ਮਹਾਰਾਜ ਜੀ ਇਸ ਵੇਲੇ ਆਪ ਜੀ ਦੀਆਂ ਲਾਡਲੀਆਂ ਨਿਮਾਣੀਆਂ ਸੰਗਤਾਂ, ਆਪ ਜੀ ਦੇ ਬੱਚੇ ਮਹਾਰਾਜ ਜੀ ਵੱਡੀ ਗਿਣਤੀ ਵਿੱਚ ਆਪ ਜੀ ਦੇ ਚਰਨਾਂ ਦੇ ਵਿੱਚ ਹਾਜ਼ਰ ਨੇ। ਤੋ ਮਹਾਰਾਜ ਜੀ ਇਹ ਜੋ ਜਾਗਰਤੀ ਮਾਰਚ ਹੈ ਸੁੰਦਰ ਪਾਲਕੀ ਦੇ ਨਾਲ ਮਹਾਰਾਜ ਜੀ ਆਪ ਜੀ ਦੇ ਪਾਵਨ ਦਰਬਾਰ ਸ੍ਰੀ ਗੁਰੂ ਰਵਿਦਾਸ ਗੁਰੂ ਘਰ ਤੋਂ ਸ਼ੁਰੂ ਹੋਣ ਜਾ ਰਹੀ ਹੈ। ਮਹਾਰਾਜ ਜੀ ਕਿਰਪਾ ਕਰਿਓ, ਅੰਗ ਸੰਗ ਸਹਾਈ ਹੋ ਕੇ ਮਹਾਰਾਜ ਜੀ ਇਸ ਜਾਗਰਤੀ ਮਾਰਚ ਦੇ ਵਿੱਚ ਅੰਗ ਸੰਗ ਸਹਾਈ ਹੋ ਕੇ ਆਪਣੇ ਬੱਚਿਆਂ ਦੀ ਲਾਜ ਪੱਤ ਰੱਖਣਾ, ਭੁੱਲਾਂ ਚੁੱਕਾਂ ਦੀ ਖਿਮਾ ਕਰਿਓ। ਇਸ ਜਾਗਰਤੀ ਦੇ ਵਿੱਚ ਮਾਰਚ ਦੇ ਵਿੱਚ ਮਹਾਰਾਜ ਜੀ ਹਾਜ਼ਰੀ ਭਰਦਿਆਂ ਕਈ ਗਲਤੀਆਂ ਭੁੱਲਾਂ ਆਪ ਜੀ ਦੇ ਬੱਚਿਆਂ ਤੋਂ ਹੋ ਜਾਂਦੀਆਂ ਨੇ। ਮਹਾਰਾਜ ਜੀ ਇੱਕ ਬਹੁਤ ਵੱਡਾ ਪ੍ਰੋਗਰਾਮ ਹੈ ਜਿਹੜਾ ਆਪ ਜੀ ਦੀ ਕਿਰਪਾ ਤੋਂ ਬਿਨਾਂ ਸੱਚੇ ਪਾਤਸ਼ਾਹ ਜੀ ਅਧੂਰਾ। ਆਪਣੀ ਕਿਰਪਾ ਰੱਖਣੀ, ਆਪਣਾ ਆਸ਼ੀਰਵਾਦ ਰੱਖਣਾ, ਭੁੱਲਾਂ ਚੁੱਕਾਂ ਦੀ ਖਿਮਾ ਕਰਿਓ। ਗੁਰਦੇਵ ਪਿਤਾ ਸੰਤ ਸਰਵਨਦਾਸ ਜੀ ਮਹਾਰਾਜ ਆਪਣਾ ਮਿਹਰ ਭਰਿਆ ਹੱਥ ਸਮੁੱਚੇ ਕੌਮ ਤੇ ਤੇ ਮਹਾਰਾਜ ਜੀ ਵਿਸ਼ਵ ਭਰ ਦੀਆਂ ਸੰਗਤਾਂ ਤੇ ਰੱਖਿਓ, ਭੁੱਲਾਂ ਚੁੱਕਾਂ ਦੀ ਖਿਮਾ ਕਰਿਓ। ਆਪ ਜੀ ਦੇ ਪਾਵਨ ਚਰਨਾਂ ਵਿੱਚ ਅੱਜ ਦੇ ਸੁਭਾਗੇ ਸਮੇਂ ਤੇ ਮਹਾਰਾਜ ਜੀ ਡੇਰਾ ਸੱਚਖੰਡ ਬੱਲਾਂ ਤੋਂ ਮਹਾਰਾਜ ਜੀ ਪ੍ਰਸ਼ਾਦ ਹਾਜ਼ਰ ਹੋਇਆ ਹੈ। ਕੜਾਹ ਪ੍ਰਸ਼ਾਦ ਦੀ ਦੇਗ ਗੁਰੂ ਘਰ ਵੱਲੋਂ ਤਿਆਰ ਕਰਕੇ ਹਾਜ਼ਰ ਕੀਤੀ ਗਈ ਹੈ। ਕਿਰਪਾ ਕਰਿਓ, ਭੋਗ ਲਗਾਇਓ, ਲੱਗਿਆ ਭੋਗ ਸਾਧ ਸੰਗਤ ਚ ਵਰਤਾਉਣ ਦੀ ਆਗਿਆ ਬਖਸ਼ੋ। ਗੁਰੂ ਗਰੀਬ ਨਵਾਜ਼ ਪਰਮ ਪਿਤਾ ਸਾਹਿਬ ਸ੍ਰੀ ਸਤਿਗੁਰੂ ਰਵਿਦਾਸ ਜੀ ਮਹਾਰਾਜ ਜੀ ਆਪ ਜੀ ਦੇ ਨਾਮ ਦੇ ਵਿੱਚ ਚੜ੍ਹਦੀ ਕਲਾ ਘਟਦੀ ਪੀੜਾ ਤੇਰੇ ਭਾਣੇ ਸਰਬੱਤ ਦਾ। ਜੋ ਬੋਲੇ ਸੋ ਨਿਰਭੈ ਜਗਤ ਗੁਰੂ ਰਵਿਦਾਸ ਮਹਾਰਾਜ ਕੀ ਜੈ। ਜੋ ਬੋਲੇ ਸੋ ਨਿਰਭੈ ਸਤਿਗੁਰੂ ਸਵਾਮੀ ਸਰਵਨਦਾਸ ਜੀ ਮਹਾਰਾਜ ਕੀ ਜੈ। ਜੋ ਬੋਲੇ ਸੋ ਨਿਰਭੈ ਕੌਮ ਦੇ ਅਮਰ ਸ਼੍ਰੀ ਸੰਤ ਰਾਮਾਨੰਦ ਜੀ ਮਹਾਰਾਜ ਕੀ ਜੈ। ਸਭ ਸੰਤਨ ਮਹਾਪੁਰਸ਼ਨ ਕੀ ਜੈ। ਸਰਬ ਏਕ ਭਗਵਾਨ ਕੀ ਜੈ। ਜੈ ਗੁਰਦੇਵ। ਧੰਨ।
ਆਦਰਨੀय ਸਤਿਕਾਰਯੋਗ ਸਾਧ ਸੰਗਤ ਜੀ, ਆਪ ਸਭ ਨੂੰ ਨਿਮਰਤਾ ਸਹਿਤ ਔਰ ਆਦਰ ਸਤਿਕਾਰ ਨਾਲ ਬੇਨਤੀ ਕਰਦੇ ਹਾਂ, ਜੋ ਕਿ ਪ੍ਰਬੰਧਕਾਂ ਨੇ ਡਿਸਪਲਿਨ ਵਿੱਚ ਬਣਾਇਆ ਹੈ, ਉਸੇ ਡਿਸਪਲਿਨ ਦੇ ਵਿੱਚ ਹੀ ਜਾਣਾ ਹੈ। ਕੌਮ ਦੇ ਅਮਰ ਸ਼ਹੀਦ ਪਰਮ ਪੂਜਯ ਕੀਰਤਨ ਦੇ ਸਮਰਾਟ, ਧਰੰਤਰ ਵੈਦ, ਦੁਖੀਆਂ ਦੇ ਹਮਦਰਦ, ਜਦੋਂ ਡੁੱਲਦਾ ਖੂਨ ਸ਼ਹੀਦਾਂ ਦਾ ਤਕਦੀਰ ਬਦਲਦੀ ਕੌਮਾਂ ਦੀ। ਅੱਜ ਉਸ ਮਹਾਨ ਯੋਧੇ ਜਰਨੈਲ ਰਵਿਦਾਸੀਆ ਕੌਮ ਦੇ ਧੁਰੇ, ਰਵਿਦਾਸੀਆ ਧਰਮ ਦੇ ਧਰਮ ਗੁਰੂ ਸਤਿਗੁਰੂ ਸਵਾਮੀ ਨਿਰੰਜਨ ਦਾਸ ਮਹਾਰਾਜ ਜੀ ਦੀ ਦਿਸ਼ਾ ਨਿਰਦੇਸ਼ ਅਨੁਸਾਰ ਲੁਧਿਆਣੇ ਦੀ ਸੰਗਤ ਵੱਲੋਂ ਬਹੁਤ ਹੀ ਵਿਸ਼ੇਸ਼ ਉਪਰਾਲਾ ਸ਼ਲਾਘਾਯੋਗ ਕੀਤਾ ਗਿਆ ਹੈ। ਉਸ ਨੂੰ ਸਫਲ ਬਣਾਉਣ ਦੇ ਲਈ ਆਪਣਾ ਬਣਦਾ ਯੋਗਦਾਨ ਪਾਈਏ। ਔਰ ਡਿਸਪਲਿਨ, ਜਿਨ੍ਹਾਂ ਕੌਮਾਂ ਦਾ ਡਿਸਪਲਿਨ ਨਹੀਂ ਹੁੰਦਾ ਔਰ ਕੌਮਾਂ ਕਦੀ ਵੀ ਕਾਰਗਰ ਸਿੱਧ ਨਹੀਂ ਹੁੰਦੀਆਂ। ਡਿਸਪਲਿਨ ਦੇ ਨਾਲ ਰਹਿ ਕੇ ਉਸ ਮਹਾਨ ਯੋਧੇ ਨੂੰ ਅਸੀਂ ਸੱਚੀ ਸ਼ਰਧਾ ਦੇ ਫੁੱਲ ਅਰਪਿਤ ਕਰਨੇ ਨੇ। ਔਰ ਰਵਿਦਾਸੀਆ ਧਰਮ ਦੇ ਧਰਮ ਗੁਰੂ ਸਤਿਗੁਰੂ ਸਵਾਮੀ ਨਿਰੰਜਨ ਦਾਸ ਮਹਾਰਾਜ ਜੀ ਦੀ ਅਪਾਰ ਕਿਰਪਾ ਨਾਲ ਸਾਨੂੰ ਪਾਵਨ ਪਵਿੱਤਰ ਅੰਮ੍ਰਿਤਮਈ ਬਾਣੀ, ਜਿਸ ਦਾ ਅਸੀਂ ਪੰਦਰਵਾਂ ਪ੍ਰਕਾਸ਼ ਉਤਸਵ ਬੜੇ ਚਾਵਾਂ ਔਰ ਸ਼ਰਧਾ ਨਾਲ ਮਨਾਇਆ ਹੈ। ਅਜੇ ਪੰਦਰਾਂ ਹੀ ਸਾਲ ਹੋਏ ਨੇ ਇਸ ਧਰਮ ਬਣੇ ਨੂੰ, ਔਰ ਆਉਣ ਵਾਲੇ ਸਮੇਂ ਵਿੱਚ ਆਉਣ ਵਾਲੀਆਂ ਨਸਲਾਂ ਉਸ ਮਹਾਨ ਰਹਿਬਰ ਪਰਮ ਪੂਜਯ ਸਤਿਗੁਰੂ ਰਵਿਦਾਸ ਮਹਾਰਾਜ ਜੀ ਸਾਢੇ ਛੇ ਸੌ ਸਾਲ ਇਸ ਪਾਵਨ ਪਵਿੱਤਰ ਧਰਤੀ ਦੇ ਉੱਤੇ, ਬਨਾਰਸ ਦੀ ਧਰਤੀ ਦੇ ਉੱਤੇ ਆਏ ਔਰ ਉਹਨਾਂ ਦੇ ਦੂਸਰੇ ਸਰੂਪ ਸਤਿਗੁਰੂ ਸਵਾਮੀ ਸਰਵਣਦਾਸ ਮਹਾਰਾਜ ਜੀ, ਜਿਨ੍ਹਾਂ ਨੇ ਆਪਣੇ ਸਪੂਤ ਹੋਣ ਦਾ ਸਬੂਤ ਦਿੱਤਾ ਔਰ ਉਹਨਾਂ ਦਾ ਪਾਵਨ ਪਵਿੱਤਰ ਜੋ ਅਸਥਾਨ ਬਣਾਇਆ। ਔਰ ਜਿਸ ਕੌਮ ਨੇ, ਕਿਉਂਕਿ ਹਰੇਕ ਕੌਮ ਦਾ ਇੱਕ ਪ੍ਰਿਸ਼ਟ ਹੁੰਦਾ ਹੈ, ਉਹਦਾ ਇੱਕ ਪਾਵਨ ਗ੍ਰੰਥ ਹੁੰਦਾ ਹੈ ਔਰ ਉਹਦੇ ਰੂਲਿੰਗ ਔਰ ਸਿਧਾਂਤ ਹੁੰਦੇ ਨੇ। ਅੱਜ ਪੰਦਰਾਂ ਹੀ ਸਾਲ ਹੋਏ ਨੇ, ਪਾਵਨ ਪਵਿੱਤਰ ਅੰਮ੍ਰਿਤ ਬਾਣੀਆਂ ਸਾਡੇ ਗੁਰੂ ਘਰਾਂ ਦੇ ਵਿੱਚ ਸੁਸ਼ੋਭਿਤ ਹੋਣੀਆਂ ਚਾਹੀਦੀਆਂ ਨੇ। ਜੋ ਪਹਿਲਾਂ ਡਾਕਟਰ ਭੀਮ ਰਾਓ ਅੰਬੇਡਕਰ ਮਹਾਰਾਜ ਜੀ ਕਹਿੰਦੇ, ਜੋ ਧਰਮ ਇਨਸਾਨ ਦੀ ਤਰੱਕੀ ਦੇ ਵਿੱਚ ਰੁਕਾਵਟ ਬਣਦਾ ਹੈ, ਉਸ ਧਰਮ ਨੂੰ ਤਿਆਗ ਦੇਣਾ ਹੀ ਚਾਹੀਦਾ ਹੈ। ਆਓ ਸਾਰੇ ਰਲ ਮਿਲ ਕੇ ਪਾਵਨ ਪਵਿੱਤਰ ਅੰਮ੍ਰਿਤਮਈ ਬਾਣੀ ਸਤਿਗੁਰੂ ਰਵਿਦਾਸ ਮਹਾਰਾਜ ਜੀ ਦੀ, ਰਵਿਦਾਸੀਆ ਧਰਮ ਦੇ ਧਰਮ ਗੁਰੂ ਸ਼ਹਾਦਤ ਰਾਮਾਨੰਦ ਮਹਾਰਾਜ ਜੀ ਸ਼ਹਾਦਤ ਤੋਂ ਇਹ ਸਾਨੂੰ ਪਾਵਨ ਪਵਿੱਤਰ ਗ੍ਰੰਥ ਮਿਲਿਆ। ਉਸ ਦੀ ਇਨ ਬਿਨ ਪਾਲਣਾ ਕਰਨੀ ਸਮੁੱਚੇ ਰਵਿਦਾਸੀਆ ਧਰਮ ਦੇ ਹਰੇਕ ਨਾਗਰਿਕ ਨੂੰ ਉਹਨਾਂ ਦੇ ਅਸੂਲਾਂ ਦੇ ਉੱਤੇ ਰੂਲਿੰਗ ਔਰ ਪਾਲਿਸੀ, ਜਿਹੜਾ ਸੱਚਨ ਭੱਲਾ ਨੇ ਜੋ ਰੂਲਿੰਗ ਔਰ ਪਾਲਿਸੀ ਬਣਾਈ ਹੈ, ਸਿਧਾਂਤ ਬਣਾਈ ਹੈ, ਜਨਮ ਦਿਨ ਪ੍ਰਤੀ, ਬਰਸੀ ਸਮਾਗਮ ਪ੍ਰਤੀ ਔਰ ਵਿਆਹ ਪ੍ਰਤੀ ਸਾਰੇ ਹੀ ਕਾਰਜ ਪਾਵਨ ਪਵਿੱਤਰ ਅੰਮ੍ਰਿਤ ਬਾਣੀ ਦੇ ਨਾਲ ਕਰਨਾ ਸਾਡਾ ਅਖਲਾਕੀ ਫਰਜ਼ ਹੈ। ਉਹ ਰਵਿਦਾਸੀਆ ਨਹੀਂ ਜੋ ਪਾਵਨ ਪਵਿੱਤਰ ਸਤਿਗੁਰੂ ਡੇਰਾ ਸੱਚਨ ਬੱਲਾ ਦੇ ਮਹਾਨ ਮਹਾਪੁਰਸ਼ਾਂ ਦੇ ਦੱਸੇ ਹੋਏ ਉਸੂਲ ਤੇ ਨਹੀਂ ਚੱਲਦਾ, ਉਹ ਰਵਿਦਾਸੀਆ ਸ਼੍ਰੀ ਗੁਰੂ ਰਵਿਦਾਸ ਦਾ ਸੁਪੁੱਤਰ ਹੀ ਨਹੀਂ, ਕਿਉਂਕਿ ਧਰਮ ਜਿਹੜਾ ਧਰਮ ਹੀ ਹੁੰਦਾ ਹੈ, ਧਰਮ ਦੇ ਵਿੱਚ ਹੀ ਚੱਲ ਕੇ, ਕਿਉਂਕਿ ਧਰਮ ਦੀਆਂ ਨੀਹਾਂ ਮਜ਼ਬੂਤ ਹੁੰਦੀਆਂ ਨੇ। ਆਓ ਸਾਰੇ ਜਣੇ ਰਲ ਮਿਲ ਕੇ ਉਸ ਮਹਾਨ ਯੋਧੇ ਪਰਮ ਪੂਜਯ ਸਤਿਗੁਰੂ ਸਵਾਮੀ ਨਿਰੰਜਨ ਦਾਸ ਮਹਾਰਾਜ, ਰਵਿਦਾਸੀਆ ਧਰਮ ਦੇ ਧਰਮ ਗੁਰੂ ਔਰ ਕੌਮ ਦੇ ਜਰਨੈਲ ਸਤਿਗੁਰੂ ਸਵਾਮੀ ਰਾਮਾਨੰਦ ਮਹਾਰਾਜ ਜੀ ਦੇ ਚਰਨਾਂ ਦੇ ਵਿੱਚ ਆਪਣਾ ਸੀਸ ਨਿਵਾਈਏ ਔਰ ਬਣਦਾ ਯੋਗਦਾਨ ਪਾ ਕੇ ਆਪਣਾ ਜੀਵਨ ਸਫਲ ਬਣਾਈਏ। ਉਸ ਮਹਾਨ ਯੋਧੇ ਦੀ ਯਾਦ ਦੇ ਵਿੱਚ ਲੁਧਿਆਣੇ ਦੀ ਸੰਗਤ ਨੂੰ ਫਿਰ ਮੈਂ ਧੰਨਵਾਦ ਕਰਦਾ ਹਾਂ। ਏਦਾਂ ਦੀ ਵਿਚਾਰਧਾਰਾ, ਆਈਡੀਓਲੋਜੀ, ਪਾਲਿਸੀ ਰੱਖਣ ਵਾਲੇ ਨੌਜਵਾਨ ਬਾਲੀ ਜੀ ਔਰ ਜੱਫੂ ਸਾਹਿਬ ਜੀ ਔਰ ਸਾਡੇ ਸੀਕੇ ਸਾਹਿਬ ਜੀ, ਜਿਨ੍ਹਾਂ ਨੇ ਇਹ ਉਪਰਾਲਾ ਕੀਤਾ ਔਰ ਸੰਗਤਾਂ ਨੂੰ ਯਾਦ ਕਰਾਈ। ਇੱਕ ਚਿੰਤਨ ਦਾ ਵਿਸ਼ਾ, ਚੇਤਨਤਾ, ਚਿੰਤਨ, ਅੱਜ ਲੋੜ ਹੈ ਚਿੰਤਨ ਦੀ, ਚੇਤਨਾ ਦੀ। ਔਰ ਗੁਰੂ ਮਹਾਰਾਜ ਜੀ ਦੇ ਇਸ ਪਾਵਨ ਪਵਿੱਤਰ ਕਾਫਲੇ ਵਿੱਚ ਚੱਲ ਕੇ, ਕਦਮ ਕਦਮ ਚੱਲ ਕੇ ਆਪਣਾ ਜੀਵਨ ਸਫਲ ਕਰੀਏ ਜੀ। ਜੈ ਗੁਰਦੇਵ, ਧੰਨ ਗੁਰਦੇਵ। ਬੋਲੇ ਸੋ ਨਿਰਭੈ ਸਤਿਗੁਰੂ ਰਵਿਦਾਸ ਮਹਾਰਾਜ, ਬੋਲੇ ਸੋ ਨਿਰਭੈ ਸਤਿਗੁਰੂ ਸਵਾਮੀ ਸਰਵਣਦਾਸ, ਬੋਲੇ ਸੋ ਨਿਰਭੈ ਕਾਮ ਵਰਸ਼ੀ ਸਤਿਗੁਰੂ ਸਵਾਮੀ ਰਾਮਾਨੰਦ ਮਹਾਰਾਜ ਕੀ ਜੈ। ਗੁਰਦੇਵ, ਧੰਨ ਗੁਰਦੇਵ, ਜੈ ਸੰਤਾਂ ਦੀ, ਜੈ ਸੰਤਾਂ ਦੀ, ਜੈ ਸੰਤਾਂ ਦੀ ਜੀ।
ਬੋਲੇ ਸੁੰਦਰ ਭੈ ਸਤਿਗੁਰ ਰਵਿਦਾਸ ਮਹਾਰਾਜ ਕੀ, ਅਮਰ ਸ੍ਰੀ ਸੰਤ ਰਾਮਾਨੰਦ ਮਹਾਰਾਜ ਕੀ ਜੈ। ਤਨ ਮਨ ਅਰਪੋਂ ਪੂਜ ਚਰਾਵੋਂ, ਗੁਰ ਪ੍ਰਸਾਦ ਨਿਰੰਜਨ ਪਾਵੋਂ। ਆਦਰਣੀय ਸਤਿਕਾਰਯੋਗ ਪਾਵਨ ਦਰਬਾਰ ਡੇਰਾ ਸੱਚੀ ਬੱਲਾਂ ਦੇ ਅਮਰ ਸ਼ਹੀਦ ਸੰਤ ਰਾਮਾਨੰਦ ਜੀ ਮਹਾਰਾਜ, ਜਿਨ੍ਹਾਂ ਨੂੰ
ਹਾਂਜੀ, ਜੈ ਗੁਰਦੇਵ, ਧੰਨ ਗੁਰਦੇਵ, ਗੁਰੂ ਪਿਆਰੀ ਸਾਧ ਸੰਗਤ ਜੀ। ਸੋ ਇਸ ਟਾਈਮ ਆਪਾਂ ਜੋ ਲੁਧਿਆਣੇ ਤੋਂ ਜੋ ਸੰਤ ਰਾਮਾਨੰਦ ਜੀ ਦੇ ਸ਼ਹੀਦੀ ਦਿਨ ਨੂੰ ਸਮਰਪਿਤ ਜੋ ਵਿਸ਼ਾਲ ਚੇਤਨਾ ਮਾਰਚ ਲੁਧਿਆਣੇ ਤੋਂ ਫਿਲੌਰ, ਫਿਲੌਰ ਤੋਂ ਗੁਰਾਇਆ ਹੁੰਦੇ ਹੋਏ, ਜਲੰਧਰ ਸ਼ਹਿਰ ਤੋਂ ਹੁੰਦੇ ਹੋਏ, ਸੋ ਡੇਰਾ ਸੱਚਖੰਡ ਬੱਲਾਂ ਵਿਖੇ ਸਮਾਪਤੀ ਹੋਵੇਗੀ ਜੀ। ਸੋ ਦੇਖ ਸਕਦੇ ਆ ਤੁਸੀਂ ਕਰਦੇ ਨਿਸ਼ਾਨ ਜੋ ਮੋਟਰਸਾਈਕਲਾਂ ਦੇ ਉੱਪਰ ਜੋ ਲੱਗੇ ਹੋਏ ਆ। ਸੋ ਮੋਟਰਸਾਈਕਲਾਂ ਦੇ ਉੱਪਰ ਜੋ ਚੇਤਨਾ ਮਾਰਚ ਕੱਢੀ ਜਾਵੇਗੀ। ਸੋ ਰਵਿਦਾਸੀਆ ਕੌਮ ਦੀਆਂ ਸੰਗਤਾਂ। ਸੋ ਬਾਕੀ ਸਾਡੇ ਨਾਲ ਜੁੜੇ ਜ਼ਰੂਰ ਰਹੋ ਜੀ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ ਜੀ। ਜੈ ਗੁਰਦੇਵ, ਧੰਨ ਗੁਰਦੇਵ ਜੀ। ਬਾਬੇ ਦਾ ਬੁਲਾਈ ਜਾਏਗਾ। ਸੋ ਜੈ ਗੁਰਦੇਵ, ਧੰਨ ਗੁਰਦੇਵ। ਸਾਡੇ ਨਾਲ ਬਾਬਾ ਟੇਕ ਚੰਦ ਰਵਿਦਾਸੀਆ ਜੀ, ਸੋ ਆਪਣੇ ਕੁਝ ਵਿਚਾਰ ਪੇਸ਼ ਕਰਨਗੇ। ਹਾਂਜੀ, ਜੈ ਗੁਰਦੇਵ ਜੀ।
ਜੋ ਬੋਲੇ ਸੋ ਨਿਰਭੈ, ਜਗਤ ਗੁਰੂ ਰਵਿਦਾਸ ਮਹਾਰਾਜ ਕੀ ਜੈ। ਜੋ ਬੋਲੇ ਸੋ ਨਿਰਭੈ, ਰਵਿਦਾਸੀਆ ਕੌਮ ਦੇ ਅਮਰ ਸ਼ਹੀਦ ਸੰਤ ਰਾਮਾਨੰਦ ਮਹਾਰਾਜ ਕੀ ਜੈ। ਸੋ ਗੁਰੂ ਰੂਪ ਪਿਆਰੀ ਸਾਧ ਸੰਗਤ ਜੀ, ਅੱਜ ਲੁਧਿਆਣੇ ਵਿਖੇ ਸਤਿਗੁਰੂ ਘਰ ਦੇ ਵਿੱਚੋਂ ਰਵਿਦਾਸੀਆ ਕੌਮ ਦੇ ਅਮਰ ਸ਼ਹੀਦ ਸੰਤ ਰਾਮਾਨੰਦ ਜੀ ਦੀ ਜਾਗਰਤੀ ਮਾਰਚ, ਜੋ ਇੱਕ ਸਮਾਜ ਨੂੰ ਜਾਗਰਤ ਕਰਨ ਦੇ ਵਾਸਤੇ ਹੈ, ਤੇ ਜਿਹੜਾ ਸਾਡੇ ਰਹਿਬਰਾਂ ਨੇ ਏਡਾ ਵੱਡਾ ਬਲੀਦਾਨ ਦੇ ਕੇ ਸਾਡੇ ਕੌਮ ਨੂੰ ਉੱਪਰ ਚੁੱਕਿਆ ਹੈ, ਔਰ ਕੌਮ ਨੂੰ ਉੱਪਰ ਚੁੱਕਣ ਦੇ ਕਾਰਨ ਜਿਹੜੇ ਆਪਣਾ ਸਮਾਜ ਅੱਗੇ ਵਧਿਆ ਹੁਣ, ਉਹ ਸਾਡੇ ਸਮਾਜ ਨੂੰ ਚਾਹੀਦਾ ਹੈ ਕਿ ਸੰਤ ਰਾਮਾਨੰਦ ਦੀ ਸੋਚ ਨੂੰ ਲੈ ਕੇ ਆਪਾਂ ਅੱਗੇ ਵਧੀਏ, ਆਪਣੇ ਸਮਾਜ ਨੂੰ ਉੱਚੇ ਬੁਲੰਦੀਆਂ ਤੱਕ ਲੈ ਕੇ ਜਾਈਏ ਔਰ ਰਵਿਦਾਸੀਆ ਧਰਮ ਨੂੰ ਜੋ ਹੈ ਅੱਗੇ ਵਧਾਈਏ।
ਜੀ।
ਇੱਕ ਮਿੰਟ ਜੀ, ਸਾਰੇ ਸੰਤ ਮਹਾਂਪੁਰਸ਼ਾਂ ਦਾ ਆਪਾਂ ਮਾਣ ਸਨਮਾਨ ਜਿਹੜਾ ਕਮੇਟੀ ਵੱਲੋਂ ਔਰ ਜਿੰਨੇ ਵੀ ਸੰਸਥਾਵਾਂ ਦੇ ਆਗੂ ਆਏ ਨੇ ਉਹਨਾਂ ਵੱਲੋਂ।
ਲੁਧਿਆਣੇ ਵਿਖੇ ਆਰੰਭ ਹੋ ਕੇ ਡੇਰਾ ਸੱਚਖੰਡ ਵੱਲਾਂ ਸਮਾਪਤ ਹੋਵੇਗਾ। ਸੋ ਸਾਰੀਆਂ ਸੰਗਤਾਂ ਨੂੰ ਬੇਨਤੀ ਹੈ, ਸਾਰੀਆਂ ਸੰਗਤਾਂ ਦੇ ਨਾਲ ਸਹਿਯੋਗ ਹੋ ਕੇ ਚੱਲਣਾ ਹੈ।
ਆਓ ਜੀ ਸੀਕੇ ਜੀ, ਡਾਕਟਰ ਸਾਹਿਬ, ਸ਼ਾਨ ਜੀ, ਰਾਜੂ ਜੀ, ਕੌਂਸਲਰ ਸਾਹਿਬ, ਲਾਲੀ ਜੀ, ਹੰਸਰਾਜ ਜੀ, ਆ ਜਾਓ ਸਾਰੇ ਅੱਗੇ ਨੂੰ ਆਓ ਜੀ।
ਜੈ ਗੁਰਦੇਵ, ਧੰਨ ਗੁਰਦੇਵ ਜੀ।
ਇੱਕ ਮਿੰਟ ਆਓ ਜੀ, ਆਓ ਜੀ।
ਭਾਈ ਜਗ੍ਹਾ ਖੋਲ ਲਓ ਮਾੜੀ ਯਾਰ, ਪਿੱਛੇ ਪਿੱਛੇ ਹੋ ਜਾਓ ਥੋੜਾ ਥੋੜਾ ਭਾਜੀ,
ਜੋ ਬੋਲੇ ਸੋ ਨਿਰਭੈ। ਇੱਕ ਮਿੰਟ ਕਰੋ ਜੀ,
ਪਿੱਛੇ ਹੈ ਥੋੜਾ ਜਿਹਾ,
ਮਾੜਾ ਮਾੜਾ ਖੋਲ ਜਾਓ ਜੀ, ਮਾੜਾ ਮਾੜਾ ਖੋਲ ਜਾਓ, ਮਾੜਾ ਮਾੜਾ।
ਪਿੱਛੇ ਪਿੱਛੇ ਹੋ ਜਾਓ ਥੋੜਾ।
ਜੋ ਬੋਲੇ ਸੋ ਨਿਰਭੈ, ਸਤਿਗੁਰੂ ਰਵਿਦਾਸ ਮਹਾਰਾਜ ਕੀ ਜੈ। ਸੋਨੂ ਜੀ ਲਾਈਵ ਚੱਲ ਰਿਹਾ। ਲਿਆਓ ਜੀ ਲੋਈ ਦਿਓ। ਬਾਬਾ ਸੁੱਖੀ ਜੀ ਦਾ ਵੀ ਮਾਨ ਸਤਿਕਾਰ।
ਬਾਬਾ ਸੁੱਖੀ ਦਾ ਜਲਦੀ ਕਰ।
ਜੋ ਬੋਲੇ ਸੋ ਨਿਰਭੈ। ਸ਼ਾਨ ਜੀ ਆ ਜਾਓ ਅੱਗੇ।
ਦੇਖਿਓ ਭਾਈ, ਇੱਧਰ ਦੇਖਿਓ।